ਹਾਂਜੀ ਸਰ, ਕਰੀਏ ਜੀ। ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ?
ਬਾਈ ਠੀਕ ਠਾਕ ਬਾਈ ਜੀ।
ਹਾਂ, ਤੇ ਆਪਾਂ ਕੀ ਨਾਂ ਹੈ ਆਪਣਾ, ਕਿਹੜੇ ਵਾਰਡ ਤੋਂ ਖੜੇ ਆ ਤੇ ਕਿਹੜੀ ਪਾਰਟੀ ਵੱਲੋਂ ਖੜੇ ਆ ਆਪਾਂ?
ਭਾਜੀ, ਮੇਰੇ ਮਿਸਿਸ ਨੇ ਕਮਲਜੀਤ ਕੌਰ।
ਜੀ।
ਆਜ਼ਾਦ ਕੈਂਡੀਡੇਟ ਨੇ। ਮੈਂ ਇਹਨਾਂ ਦੇ ਪਤੀ ਹਾਂ ਕੁਲਦੀਪ ਸਿੰਘ ਜੀ, ਤੇ ਮੇਰਾ ਵਾਰਡ ਨੰਬਰ 7 ਹੈ ਜੀ।
7 ਹੈ। ਤੇ ਆਪਣਾ ਕਿਹੜੀ ਪਾਰਟੀ ਵੱਲੋਂ, ਆਜ਼ਾਦ ਹੋ?
ਆਜ਼ਾਦ ਬਾਈ ਜੀ, ਆਜ਼ਾਦ।
ਅੱਛਾ, ਇਹ ਨੰਬਰ ਤੇ?
ਬਾਈ ਜੀ, ਮਸ਼ੀਨ ਦਾ ਬਟਨ 3 ਨੰਬਰ ਹੈ ਮੇਰਾ ਜੀ। ਆ ਜੀ, ਕਮਲਜੀਤ ਕੌਰ, ਫੁੱਟਬਾਲ ਚੋਣ ਨਿਸ਼ਾਨ ਹੈ ਮੇਰਾ ਜੀ। ਠੀਕ। ਇਹ ਬਾਈ ਜੀ ਗੱਲ ਐ ਹੋਈ ਸੀ, ਮੈਂ ਨਾ ਪਿਛਲੀ ਵਾਰ ਦੋ ਇਲੈਕਸ਼ਨ ਮਤਲਬ ਕੋ ਧੱਕੇਸ਼ਾਹੀ ਸ਼ਿਕਾਰ ਹੋ ਗਏ ਸਰਕਾਰ ਦੇ, 13 ਵੋਟਾਂ ਫਰਕ ਨਾਲ ਮੈਂ ਹਾਰ ਗਿਆ ਪਹਿਲਾਂ ਪਿਛਲੀ ਵਾਰੀ। ਤੇ ਉਹ ਇਸ ਕਰਕੇ ਵਾਰਡ ਵਾਸੀਆਂ ਦਾ ਮੇਰੇ ਤੇ ਚਲੋ ਹਮਦਰਦੀ ਲਾ ਲਓ, ਪਿਆਰ ਲਾ ਲਓ, ਮੈਨੂੰ ਵਾਰਡ ਵਾਸੀਆਂ ਨੇ ਆਪ ਚੁਣਿਆ। ਕਈ ਬੰਦੇ ਕਹਿੰਦੇ ਆ ਵੀ ਪਹਿਲਾਂ ਨਹੀਂ ਬੋਲਿਆ, ਦੱਸਿਆ ਨਹੀਂ, ਹੈ ਨਾ। ਮਤਲਬ ਕਿ ਵਾਰਡ ਵਾਲਿਆਂ ਨੇ ਮੈਨੂੰ ਆਪ ਖੜਾ ਕੀਤਾ ਹੈ, ਮੇਰਾ ਸਹਿਯੋਗ ਕਰ ਰਹੇ ਨੇ। ਅੰਡਰਗਰਾਊਂਡ ਵੋਟ ਹੈ ਮੇਰੀ ਤੇ ਬੜਾ ਪ੍ਰੈਸ਼ਰ ਪੈ ਰਿਹਾ ਸਾਡੇ ਪਾਰਟੀਆਂ ਦਾ। ਤੇ ਮੈਂ ਮਤਲਬ ਕਿ ਜਿਵੇਂ ਕਹਿੰਦੇ ਵੀ ਵਿਕਣ ਦੀ ਗੱਲ ਹੋਰ ਆਉਂਦੀ ਹੈ, ਮੈਂ ਨਾ ਪਹਿਲਾਂ ਵਿਕਿਆ ਨਾ ਹੁਣ ਵਿਕਦਾ ਮੈਂ। ਮਤਲਬ ਕੋਈ ਚਾਹੇ ਵੋਟ ਘੱਟ ਪਵੇ ਵੱਧ ਪਵੇ, ਮੈਂ ਆਜ਼ਾਦ ਚੋਣ ਲੜ ਰਿਹਾ, ਪਰ ਮੈਨੂੰ ਪੂਰਾ ਭਰਵਾਂ ਹੁੰਗਾਰਾ ਮਿਲ ਰਿਹਾ ਮੈਨੂੰ ਵਾਰਡ ਵਾਸੀਆਂ ਦਾ। ਪਰ ਮੈਨੂੰ ਉਮੀਦ ਹੈ ਵੀ ਵਾਹਿਗੁਰੂ ਕਿਰਪਾ ਕਰੂਗਾ ਜੀ।
ਅੱਛਾ, ਵਾਰਡ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਵਾਰਡ ਵਾਸੀਆਂ ਨੂੰ ਸੁਨੇਹਾ ਇਹੀ ਹੈ ਵੀ ਕਿਸੇ ਦੀਆਂ ਗੱਲਾਂ 'ਚ ਨਾ ਆਓ, ਨਾ ਡਰੋ, ਨਾ ਦਬੋ, ਖੁੱਲ੍ਹ ਕੇ ਵੋਟਾਂ ਪਾਓ। ਤੇ ਜੋ ਵੀ ਮਤਲਬ ਮੇਰੇ ਤੋਂ ਬਣਿਆ ਜਾਂ ਕੁਛ ਵੀ ਨਵਾਂ ਕਰਨ ਦੀ ਕੋਸ਼ਿਸ਼ ਕਰੂੰਗਾ ਮੈਂ ਵਾਰਡ ਵਾਸਤੇ, ਤੇ ਪੂਰਾ ਮਤਲਬ ਕਿ ਵੀ ਪੂਰਾ ਸਮਰਥਨ ਕਰੂੰਗਾ ਵਾਰਡ ਦਾ, ਕਿਸੇ ਤਰ੍ਹਾਂ ਵੀ ਕਿਸੇ ਨੂੰ ਵੀ ਕੋਈ ਦਿੱਕਤ ਨਹੀਂ ਆਉਣ ਦਊਂਗਾ ਜੀ ਆਪਦੇ ਵੱਲੋਂ ਮੈਂ ਜੀ।
ਜੀ, ਬਸ, thank you.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਆਪਣਾ?
ਹਰਵਿੰਦਰ ਸਿੰਘ ਜੀ।
ਆਪਣੀ ਕਿਹੜੀ ਵਾਰਡ ਹੈਗੀ ਹੈ?
ਵਾਰਡ ਨੰਬਰ 6 ਘੱਗਾ ਜੀ।
ਅੱਛਾ।
ਮੈਂ ਕਾਂਗਰਸ ਵੱਲੋਂ ਕੈਂਡੀਡੇਟ ਖੜਿਆ ਜੀ। ਜੀ। ਨਗਰ ਪੰਚਾਇਤ ਚੋਣ ਘੱਗਾ ਦੇ ਚੋਣ ਲੜ ਰਿਹਾ ਜੀ।
ਅੱਛਾ ਜੀ, ਤੇ ਆਪਣਾ ਜਿਹੜਾ ਉੱਥੇ ਨਿਸ਼ਾਨ ਹੈਗਾ, ਕਿਹੜੇ ਨੰਬਰ ਤੇ ਆ ਰਿਹਾ ਹੈ?
ਆਪਣਾ ਨਿਸ਼ਾਨ ਪਹਿਲੇ ਨੰਬਰ ਤੇ ਹੈ ਜੀ।
ਜੀ।
ਹਾਂਜੀ।
ਤੇ ਆਪਣੇ ਹੁਣ ਅੱਜ ਲਾਸਟ ਦਿਨ ਹੈਗਾ ਆ ਕੰਪੇਨਿੰਗ ਦਾ, ਕੱਲ ਬੰਦ ਹੋ ਚੁੱਕੀ ਹੈ। ਅੱਜ ਤੁਸੀਂ ਆਪਣੀ ਵਾਰਡ ਦੇ ਜਿਹੜੇ ਮੈਂਬਰ ਨੇ, ਉਹਨਾਂ ਨੂੰ ਅੱਜ ਕੀ ਅਪੀਲ ਕਰਨੀ ਚਾਹੁੰਦੇ ਹੋ?
ਅਸੀਂ ਇਹੀ ਅਪੀਲ ਕਰਾਂਗੇ ਜੀ, ਕੱਲ ਨੂੰ ਸੁਬਾਹ ਸਾਝਰੇ ਆਪਣਾ ਵੋਟ ਦਾ ਬੇਝਿਜਕ ਹੋ ਕੇ, ਬੇਖੌਫ ਹੋ ਕੇ ਵੋਟ ਦਾ ਆਪਣਾ ਇਸਤੇਮਾਲ ਕਰਨ। ਹਾਂ। ਤੇ ਵੋਟ ਪਾ ਕੇ ਸਾਨੂੰ ਕਾਮਯਾਬ ਕਰਨ। ਜੀ। ਇਹੀ ਅਪੀਲ ਕਰਨੀ ਚਾਹਾਂਗੇ।
ਤੇ ਆਪਣਾ ਜਦੋਂ ਤੁਸੀਂ ਜਿੱਤ ਕੇ ਆਉਂਦੇ ਹੋ ਹਰਵਿੰਦਰ ਸਿੰਘ ਜੀ, ਔਰ ਪਹਿਲਾ ਕੰਮ ਜਿਹੜਾ ਕਿਹੜਾ ਆਪਣੀ ਵਾਰਡ ਦੇ ਵਿੱਚ ਸ਼ੁਰੂ ਕਰੋਗੇ?
ਪਹਿਲਾ ਕੰਮ ਸਰ, ਸਾਡੇ ਕੰਮ ਤਾਂ ਬਹੁਤ ਨੇ ਜੀ, ਵਿਕਾਸ, ਕੋਈ ਵੀ ਵਿਕਾਸ ਨਹੀਂ ਹੋਇਆ। ਜੀ। ਤੇ ਸਭ ਤੋਂ ਪਹਿਲਾ ਕੰਮ ਸਾਡਾ ਇਹੀ ਹੋਊਗਾ ਵੀ ਜਿਵੇਂ ਉਹ ਜੇ ਅਗਲਾ ਕਹੀਏ ਤਾਂ ਗੱਲ ਵੀ ਅਗਲਾ ਕਹਿੰਦਾ ਗਲੀ ਨਾਲੀ ਤੱਕ ਸੀਮਤ ਰਹਿ ਜਾਂਦਾ। ਹਾਂ। ਪਰ ਸਾਡੇ ਤਾਂ ਉਹ ਵੀ ਨਹੀਂ ਹੋਈਆਂ ਹੈਗੀਆਂ। ਜੀ। ਤੇ ਅਸੀਂ ਵਿਕਾਸ ਜਿਹੜਾ ਵੀ ਹੈ ਸਾਡੇ ਕਰਨ ਵਾਲਾ ਉਹ ਕਰਾਂਗੇ।
ਕੁਛ ਇੱਥੇ ਕਾਫੀ ਮੁੱਦੇ ਹੈਗੇ ਨੇ ਜਿਹੜੇ ਕਿ ਬਾਹਰ, ਯਾਨੀ ਕਿ ਘੱਗੇ ਚੋਂ ਆ ਜਾਂਦੀ ਹੈ।
ਘੱਗੇ ਤੋਂ ਬਾਹਰ ਆ ਜੀ, ਕੋਸ਼ਿਸ਼ ਕਰਾਂਗੇ ਅਸੀਂ ਇਹਨੂੰ ਆਪਣਾ ਕਮੇਟੀ ਹਦੂਦ ਚ ਪਵਾਈਏ ਤੇ ਅਸੀਂ ਉਹ ਸਰਕਾਰ ਦੀਆਂ ਸਹੂਲਤਾਂ ਨੇ ਉਹਦਾ ਬੈਨੀਫਿਟ ਲਈਏ।
ਜੀ, ਤੇ ਹੁਣ ਆਪਣੀ ਪੂਰੀ ਤਿਆਰੀ ਹੈ ਅੱਜ?
ਹਾਂਜੀ, ਹਾਂਜੀ, ਪੂਰੀ ਤਿਆਰੀ ਹੈ। ਵਰਕਰਾਂ 'ਚ ਬਹੁਤ ਉਤਸ਼ਾਹ ਵੋਟਰਾਂ 'ਚ। ਹਾਂ। ਸਾਝਰੇ ਆਪਣਾ ਵੋਟ ਦਾ ਇਸਤੇਮਾਲ ਕਰਨਗੇ ਜੀ, ਇਹੀ ਅਪੀਲ ਆ ਜੀ ਵੀ।
ਬੇਖੌਫ ਹੋ ਕੇ ਆਪਣਾ ਵੋਟ ਦਾ ਇਸਤੇਮਾਲ ਕਰਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ ਤੁਹਾਡਾ?
ਸੁਖਵਿੰਦਰ ਸਿੰਘ ਹੈ ਜੀ।
ਹਾਂਜੀ।
ਮੇਰੇ ਘਰ ਦੀ ਦਾ ਨਾਂ ਹੈਗਾ ਬਲਵਿੰਦਰ ਕੌਰ।
ਜੀ।
ਲੇਡੀਜ਼ ਵਾਰਡ ਹੈ ਸਾਡੀ।
ਜੀ।
ਤੇ 11 ਨੰਬਰ ਵਾਰਡ ਹੈ।
ਅੱਛਾ ਜੀ, ਕਿੰਨੀ ਕੁ ਤਿਆਰੀ ਹੈ ਹੁਣ ਤੁਹਾਡੀ ਵੋਟਾਂ ਨੂੰ ਲੈ ਕੇ?
ਬਹੁਤ ਵਧੀਆ ਤਿਆਰੀ ਹੈ ਸਾਡੀ।
ਜੀ।
ਅਸੀਂ ਆਜ਼ਾਦ ਉਮੀਦਵਾਰ ਖੜ੍ਹੇ ਹਾਂ।
ਜੀ।
ਪੂਰਾ ਮਨ ਤਨ ਦੇ ਨਾਲ ਜ਼ੋਰ ਲਾਇਆ ਹੋਇਆ ਪੂਰਾ ਅਸੀਂ।
ਜੀ।
ਤੇ ਪੂਰੀ ਵਾਰਡ ਦੀ ਸੇਵਾ ਕਰਾਂਗੇ ਅਸੀਂ।
ਜੀ, ਤੇ ਤੁਹਾਡਾ ਚੋਣ ਨਿਸ਼ਾਨ ਕੀ ਹੈ?
ਚੋਣ ਨਿਸ਼ਾਨ ਸਾਡਾ ਹੈਗਾ ਟਰੱਕ।
ਜੀ।
ਹਾਂਜੀ।
ਤੇ ਉੱਥੇ ਕਿਹੜੇ ਨੰਬਰ ਤੇ ਆਊਗਾ ਤੁਹਾਡਾ?
4 ਨੰਬਰ ਤੇ ਆਏਗਾ ਜੀ ਸਾਡਾ ਟਰੱਕ।
ਅੱਛਾ ਜੀ, ਤੇ ਆਪਣੇ ਹੁਣ ਜਿਹੜੇ ਤੁਹਾਡੇ 11 ਨੰਬਰ ਦੇ ਸੂਝਵਾਨ ਵੋਟਰ ਹੈਗੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਉਹਨਾਂ ਨੂੰ ਅਪੀਲ ਇਹੀ ਕਰਦੇ ਹਾਂ ਵੀ ਜਿਹੜੇ ਸਾਡੇ 15-18 ਸਾਲ ਦੇ ਕੰਮ ਰੁਕੇ ਹੋਏ ਨੇ, ਅਸੀਂ ਕਰਾਂਗੇ। ਜਿਹੜੇ ਅੱਜ ਤੋਂ ਸਾਡਾ ਵਾਰਡ ਵਿਛੜਿਆ ਹੋਇਆ, ਪੂਰਾ ਪਿਛੜਿਆ ਹੋਇਆ, ਉਹਨੂੰ ਅਸੀਂ ਅੱਗੇ ਲਿਆਉਣ ਦੀ ਸੋਚਾਂਗੇ। ਹਾਂਜੀ।
ਕੋਈ ਇਹੋ ਜਿਹਾ ਕੰਮ ਜਿਹੜਾ ਸਭ ਤੋਂ ਪਹਿਲ ਦੇ ਆਧਾਰ ਤੇ ਕਰਨਾ ਚਾਹੋਗੇ?
ਸਾਡੇ ਗਲੀਆਂ ਨਾਲੀਆਂ ਦਾ ਬੁਰਾ ਹਾਲ ਹੈ, ਪੁਲੀਆਂ ਦਾ ਬੁਰਾ ਹਾਲ ਹੈ, ਲਾਈਟਾਂ ਲਵਾਵਾਂਗੇ, ਕੈਮਰੇ ਲਵਾਵਾਂਗੇ। ਲੋਕਾਂ ਦੀਆਂ ਪਿਲਸਣਾਂ ਦਾਣੇ ਗਰੀਬਾਂ ਦੀਆਂ ਬਹੁਤ ਕੱਟੇ ਗਏ ਨੇ, ਜਿਹੜੇ ਨਹੀਂ ਲੱਗੇ, ਉਹ ਕਰਾਵਾਂਗੇ।
ਜੀ। ਜੀ।
ਦੇਖੋ, ਉਮੀਦਾਂ ਤਾਂ ਇਹੀ ਹੁੰਦੀਆਂ ਨੇ ਕਿ ਸਰਕਾਰ ਮੌਕਾ ਦੇਵੇ ਸਾਨੂੰ।
ਬਿਲਕੁਲ ਜੀ।
ਹਾਂ, ਸਾਨੂੰ ਮੌਕਾ ਦੇਵੇ ਕੰਮ ਕਰਨ ਦਾ ਤਾਂ ਅਸੀਂ ਕੰਮ ਕਰਾਂਗੇ। ਹਾਂਜੀ।
ਇਸ ਟਾਈਮ ਮੌਜੂਦ ਸੀ ਮੈਂ ਵਾਰਡ ਨੰਬਰ 9 ਦੇ ਵਿੱਚ। ਇੱਥੇ ਵੀ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਸੋਨੀ ਕੌਰ ਜੀ ਕੀ ਕਾਂਗਰਸ ਪਾਰਟੀ ਦੇ ਉਮੀਦਵਾਰ ਇੱਥੇ ਇਲੈਕਸ਼ਨ ਲੜ ਰਹੇ ਨੇ ਔਰ ਇਸ ਟਾਈਮ 9 ਨੰਬਰ ਵਾਰਡ ਦੇ ਵਿੱਚ ਮੈਂ ਮੌਜੂਦ ਹਾਂ ਔਰ ਉਹ ਸਾਡੇ ਨਾਲ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਲਾਹ ਕਰਨੀ ਚਾਹੁੰਦੇ ਹੋ?
ਮੈਂ ਅੱਜ ਆਪਣੇ ਵਾਰਡ ਦੇ ਸਾਰੇ ਨਿਵਾਸੀਆਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਮੈਂ ਪਹਿਲੀ ਵਾਰ ਤਾਂ ਪਹਿਲੀ ਤੌਰ 'ਤੇ ਤਾਂ ਜਿਹੜੀ ਸ਼ਗਨ ਸਕੀਮ ਰੁਕੀ ਹੋਈ ਹੈ ਸਾਡੀ ਵਿਹੜੇ ਬਸਤੀ ਵਾਰਡ ਨੰਬਰ 9 ਦੀ, ਉਹ ਦਵਾਵਾਂਗੀ। ਜਿਹੜੇ ਰਾਸ਼ਨ ਕਾਰਡ ਨਹੀਂ ਲੱਗੇ ਹੋਏ, ਰਾਸ਼ਨ ਕਾਰਡਾਂ ਦੀ ਵੀ ਸਭ ਤੋਂ ਪਹਿਲਾਂ ਕੰਮ ਕਰੂੰਗੀ। ਦੂਸਰਾ ਜੀ, ਸਾਡੇ ਇਹ ਸਾਈਡ 'ਤੇ ਗੰਦਾ ਨਾਲਾ ਲੰਘ ਨਿਕਲਦਾ, ਇਹਦੀ ਨਿਕਾਸੀ ਦਾ ਕੋਈ ਰਸਤਾ ਨਹੀਂ ਹੈਗਾ, ਇਹ ਨਿਕਾਸੀ ਦਾ ਕੰਮ ਵੀ ਕਰਾਉਂਗੀ। ਕੋਈ ਜਿਵੇਂ ਕਿ ਘਰ ਨੇ, ਸਾਡੇ ਘਰਾਂ ਦੀ ਰਜਿਸਟਰੀਆਂ ਨਹੀਂ ਹੈਗੀਆਂ, ਨਾ ਸਾਨੂੰ ਘਰ ਮਿਲਦੇ ਨੇ, ਨਾ ਹੀ ਕੋਈ ਹੋਰ ਸਹੂਲਤ ਮਿਲਦੀ ਆ। ਇਸ ਤਰ੍ਹਾਂ ਫਿਰ ਮੈਂ ਉਹਨਾਂ ਦੀਆਂ ਰਜਿਸਟਰੀਆਂ ਕਰਾ ਕੇ ਉਹਨਾਂ ਨੂੰ ਪੱਕੇ ਘਰਾਂ ਦਾ ਵਿਸ਼ਵਾਸ ਦਿਵਾਉਂਦੀ ਹਾਂ।
ਅੱਛਾ, ਵਾਰਡ ਨੰਬਰ 9 ਹੈ ਤੁਹਾਡੀ ਔਰ ਜਿਹੜਾ ਤੁਹਾਡਾ ਚੋਣ ਨਿਸ਼ਾਨ ਹੈ ਔਰ ਮਸ਼ੀਨ ਦੇ ਉੱਤੇ ਕਿੱਥੇ ਤੁਹਾਡਾ ਬਟਨ ਆਉਣਾ, ਇਹ ਵੀ ਤੁਸੀਂ ਦੱਸੋ।
ਮੇਰਾ ਚੋਣ ਨਿਸ਼ਾਨ ਜੀ ਪੰਜਾ ਹੈ। ਮੇਰਾ ਜਿਹੜਾ ਚੋਣ ਨਿਸ਼ਾਨ ਆ, ਉਹ ਦੂਸਰੇ ਨੰਬਰ 'ਤੇ ਹੈ। ਮੈਂ ਆਪਣੇ ਵਾਰਡ ਨੰਬਰ 9 ਦੀਆਂ ਵੋਟਰ ਸੂਚੀ ਨੂੰ ਸਾਰੀ ਨੂੰ ਸੰਗਤਾਂ ਨੂੰ ਕਹਿਣਾ ਚਾਹੁੰਦੀ ਹਾਂ ਵੀ ਜਿਹੜੀ ਵੋਟ ਆ, ਤੁਸੀਂ 2 ਨੰਬਰ 'ਤੇ ਪਾਣੀ ਆ। 2 ਨੰਬਰ 'ਤੇ ਆਪਣਾ ਨਿਸ਼ਾਨ ਆ, ਚੋਣ ਨਿਸ਼ਾਨ ਪੰਜਾ ਹੈ। ਇਸ ਨੂੰ ਵੋਟ ਪਾ ਕੇ ਕਾਮਯਾਬ ਬਣਾਓ। ਮੇਰੀ ਕਾਮਯਾਬੀ ਤੁਹਾਡੀ ਸਾਰੇ ਪਿੰਡ ਵਿਹੜੇ ਦੀ 9 ਵਾਰਡ ਦੀ ਹੋਵੇਗੀ।
ਜੀ, ਬਹੁਤ ਬਹੁਤ ਧੰਨਵਾਦ।